ਕਪੂਰਥਲਾ ਦੇ ਇਲਾਕੇ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਹਰ ਰੋਜ਼ ਕਿਸੇ ਨਾ ਕਿਸੇ ਪਾਸਿਓਂ ਚੋਰੀ ਦੀਆਂ ਘਟਨਾਵਾਂ ਦੀ ਖਬਰ ਸੁਣਨ ਨੂੰ ਮਿਲ ਜਾਂਦੀ ਹੈ। ਤਾਜ਼ਾ ਮਾਮਲਾ ਕਪੂਰਥਲਾ ਦੇ ਪਿੰਡ ਭੰਡਾਲ ਬੇਟ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪਰਿਵਾਰ ਜਿਹੜਾ ਕਿ ਵਿਦੇਸ਼ ਵਿੱਚ ਰਹਿੰਦਾ, ਉਹਨਾਂ ਦੇ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਘਰ ਵਿੱਚ ਪਈਆਂ ਕੀਮਤੀ ਵਸਤੂਆਂ ਚੋਰੀ ਕਰ ਲਈਆਂ। ਪਰ ਇਸ ਮਾਮਲੇ ਵਿੱਚ ਹੈਰਾਨੀ ਤਾਂ ਉਦੋਂ ਹੋਈ ਜਦੋਂ ਪੀੜਤ ਪਰਿਵਾਰ ਦੇ ਵੱਲੋਂ ਇਸ ਚੋਰੀ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਆਪ ਜਦੋਂ ਇਹਨਾਂ ਚੋਰਾਂ ਦੀ ਭਾਲ ਕੀਤੀ ਗਈ ਤਾਂ ਪੀੜਤ ਪਰਿਵਾਰ ਦੇ ਰਿਸ਼ਤੇਦਾਰਾਂ ਦੀ ਦੁਕਾਨ ਤੋਂ ਹੀ ਚੋਰੀ ਹੋਇਆ ਸਮਾਨ ਬਰਾਮਦ ਹੋ ਗਿਆ, ਜਿਹੜੀ ਕਿ ਗੋਰਾ ਰਾਮ ਨਾਮ ਦੇ ਇੱਕ ਕਬਾੜੀਏ ਦੇ ਦੁਆਰਾ ਚਲਾਈ ਜਾ ਰਹੀ ਸੀ।
ਹਾਂਜੀ ਸਰਪੰਚ ਸਾਹਿਬ, ਤੁਸੀਂ ਇਸ ਜਗ੍ਹਾ ਤੇ ਆਏ ਆ, ਕੀ ਅ, ਮਾਮਲਾ ਤੁਹਾਡੇ ਧਿਆਨ ਚ ਆਇਆ?
ਦੁਕਾਨ ਦਾ ਵੀ ਦੱਸੋ ਨਾ, ਕਬਾੜ ਦਾ।
ਇਹ ਜੀ ਕਬਾੜੀਏ ਦੀ ਦੁਕਾਨ ਕਰਦਾ, ਬਿਆਸ ਤੋਂ ਨਾ ਆਇਆ ਹਾਂ।
ਕੀ ਨਾਮ ਉਹਨਾਂ ਦਾ?
ਕੀ ਨਾਂ ਦਾ ਨਹੀਂ ਮੈਨੂੰ, ਗੋਰਾ ਰਾਮ।
ਗੋਰਾ ਗੋਰਾ
ਹਾਂ,
ਅੱਛਾ।
ਵਿਆਹ
ਇੱਥੇ ਆਏ ਨੂੰ ਚਾਰ ਪੰਜ ਮਹੀਨੇ ਹੋ ਗਏ ਆ, ਤਿੰਨ ਮਹੀਨੇ।
ਤਿੰਨ ਮਹੀਨੇ।
ਹਾਂ, ਤੇ ਸਾਡੇ ਪਿੰਡ ਹੋਈ ਆ ਚੋਰੀ ਦੋਵਾਂ ਤਿੰਨਾਂ ਘਰਾਂ 'ਚ, ਤੇ ਸਮਾਨ ਸਾਰਾ ਹੀ ਉਹਨਾਂ ਦੇ ਘਰ ਦਾ ਲੈ ਆਇਆ।
ਹਾਂ ਹਾਂ। ਜੀ। ਠੀਕ ਹੈ ਜੀ।
ਤੇ ਜਿਹੜੇ ਸਿਲੰਡਰ ਆ ਉਹ ਇਹ ਕਹਿੰਦਾ ਵੀ ਮੈਨੂੰ ਦੇ ਕੇ ਗਿਆ ਪੰਮਾ ਤੇ ਉਹਦਾ ਮੁੰਡਾ।
ਹਾਂਜੀ। ਠੀਕ।
ਇੱਕ ਹੀ ਇੱਕ ਹੀ ਆ ਮੁੰਡਾ।
ਹੈਂ, ਇਹਦਾ ਪੰਮਾ ਤੇ ਜਿਹੜਾ ਵਾ ਉਹ ਅਮ, ਹੋਰ ਸਮਾਨ ਵੀ ਆ ਵੱਡੇ
ਠੀਕ ਹੈ। ਮਤਲਬ ਇਸ ਦੁਕਾਨ ਤੋਂ ਕਿੰਨਾ ਕੁ ਸਮਾਨ ਬਰਾਮਦ ਹੋਇਆ?
ਮਤਲਬ ਉਹਦਾ ਫਾਦਰ ਆਇਆ ਉਹਦਾ।
ਸਮਾਨ ਤੋਂ ਕਾਫੀ ਹੋ ਗਿਆ ਵਾ ਬਰਾਮਦ।
ਹੈ ਕਿ ਅੱਛਾ, ਤੇ ਇਹ ਜਿਹੜਾ ਕੁਆੜੀਆ, ਇਹਦਾ ਕੀ ਕਹਿਣਾ ਵਾ ਤੁਹਾਨੂੰ?
ਹਾਂ,
ਇਹਨੇ ਕੀ ਦੱਸਿਆ ਵੀ ਕੌਣ ਮੈਨੂੰ ਦੇਖ ਗਿਆ?
ਇਹਨੇ ਸਾਨੂੰ ਦੱਸਿਆ ਵੀ ਪ- ਪਰਮਜੀਤ ਆਇਆ, ਪਹਿਲਾਂ ਉਹਦਾ ਮੁੰਡਾ ਆਉਂਦਾ ਰਿਹਾ ਦੇਣ, ਇਹਨੇ ਨਹੀਂ ਲਿਆ ਵੀ ਤੂੰ ਆਪਣੇ ਡੈਡੀ ਨੂੰ ਲਿਆ।
ਜੀ ਜੀ। ਜੀ। ਜੀ।
ਫੇਰ ਉਹ ਡੈਡੀ ਨੂੰ ਲਿਆਇਆ ਤੇ ਫੇਰ ਇਹਨੇ ਸਮਾਨ ਉਹਦਾ ਲਿਆ ਵੀ ਸਿਆਣਾ ਬੰਦਾ।
ਜੀ। ਠੀਕ ਹੈ ਜੀ।
ਫੇਰ ਇਹਨੇ ਆਈਡੀ ਵੀ ਬਣਾਈ ਉਹਨਾਂ ਦੀ, ਹਾਂ ਵੀ ਕੱਲ ਨੂੰ ਕੋਈ ਗੱਲ ਹੋਵੇ ਤਾਂ ਵੀ ਮੇਰੇ ਤੇ ਨਾ ਕੋਈ ਗੱਲ ਆਵੇ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਤੁਸੀਂ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਗਲੀ ਕਾਰਵਾਈ ਹੁਣ ਪੁਲਿਸ ਨੂੰ ਦੱਸਤਾ ਵਾ।
ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ?
ਹਾਂ, ਇਤਲਾਹ ਦੇਤੀ, ਹੁਣ ਪੁਲਿਸ ਦਾ ਕੰਮ ਆ। ਕਿਉਂ ਚੋਰੀਆਂ ਹੁੰਦੀਆਂ ਬਹੁਤ,
ਪਿੰਡ 'ਚ ਹੋਰ ਇਸ ਤੋਂ ਇਲਾਵਾ ਕਿੰਨੀਆਂ ਤੋਂ ਹੋਰ ਚੋਰੀਆਂ ਚਾਰੀਆਂ ਹੋਈਆਂ?
ਚੋਰੀਆਂ ਬਹੁਤ ਹੋਈਆਂ ਜੀ, ਹੋ ਗਿਆ ਵਾ ਸਾਰਾ ਉਹ ਸਾਰੀ ਪੱਤੀ ਖਾ- ਖਾਲੀ ਕਰਤੀ ਪਹਿਲੀ ਅੰਬਾਂ ਵਾਲੀ ਦਾ।
ਪਹਿਲੋਂ ਵੀ ਮਤਲਬ ਆਇਆ ਸੀ ਸਾਹਮਣੇ ਵੀ ਸੱਤ ਅੱਠ ਚੋਰੀਆਂ ਪਹਿਲੋਂ ਵੀ ਹੋਈਆਂ ਸੀ ਪਿੰਡ?
ਹਾਂ, ਪਹਿਲੋਂ ਵੀ ਹੋਈਆਂ। ਤੇ ਇਹ ਮੁੰਡਾ ਜਿਹੜਾ ਵਾ ਸੀਪੇ ਦਾ ਨਾਂ ਲੈਂਦੇ ਆ, ਇਹਨੇ ਮੰਦਰ ਚੋਂ ਵੀ ਚੱਕਿਆ ਸੀ, ਮੰਦਰ ਦੇ ਵਿੱਚੋਂ ਅਮ, ਕੱਢੇ ਸੀ ਕਿ ਸਿਲੰਡਰ, ਤੇ ਉੱਥੋਂ ਸਮਾਨ ਕਾਫੀ ਕੱਢਿਆ ਸੀ ਜਿਹੜਾ ਕਪੂਰਥਲੇ ਨੂੰ ਜਾਂਦੇ ਆ ਮੰਦਰ,
ਜੀ ਜੀ। ਜੀ ਜੀ। ਜੀ। ਅੱਛਾ ਜੀ।
ਪਹਿਲਾਂ ਚੋਰੀਆਂ ਹੋਈਆਂ, ਉਹ ਵੀ ਕਹਿੰਦਾ ਮੇਰੇ ਤੇ ਪਾ ਦਿਓ,
ਉਹਦੇ ਵਿੱਚ ਵੀ ਜੇਲ੍ਹ 'ਚ ਰਹੇ ਆ, ਫੱਤੂ ਢਿੰਗੇ ਕੇਸ ਪਾਇਆ
ਜੀ ਜੀ।
ਤੁਸੀਂ ਦੱਸ ਵੀ ਦੋ ਨਾ ਕਦੋਂ ਹੋਈਆਂ।
ਉਹਨਾਂ ਨੇ, ਫੱਤੂ ਢਿੰਗੇ ਵਾਲਿਆਂ ਨੇ ਬਰਾਮਦ ਕਰਾ ਲਿਆ ਆਣ ਕੇ।
ਠੀਕ ਹੈ ਜੀ।
ਤਾਂ ਹੁਣ ਦੁਬਾਰਾ ਫੇਰ ਉਹਨੇ ਹੀ- ਉਹਦਾ ਹੀ ਨਾਂ ਆਇਆ ਵਿੱਚ ਇਹਦੇ,
ਮਤਲਬ ਇਹ ਜਿਹੜਾ ਨੌਜਵਾਨ ਹੈ, ਇਹ ਚੋਰੀਆਂ 'ਚ ਬਦਨਾਮ ਹੈ।
ਬਦਨਾਮ ਆ, ਉਹਦਾ ਹੀ ਫੇਰ ਨਾਂ ਆਇਆ। ਇਹਨੇ ਦੱਸਿਆ ਵੀ ਉਹ ਦੇ ਕੇ ਗਿਆ ਮੈਨੂੰ। ਹਾਂ, ਇਹਦੇ ਕਹਿਣ ਤੇ ਹੀ ਆ।
ਠੀਕ ਹੈ ਜੀ।
ਅਸੀਂ ਪੁਲਿਸ ਨੂੰ ਦੱਸਤਾ ਹੁਣ।
ਠੀਕ ਹੈ। ਹਾਂਜੀ ਸਰ, ਕੀ ਤੁਹਾਡਾ ਨਾਮ ਤੇ ਕਿੱਥੇ ਤੁਸੀਂ ਆਹ ਕਾਰੋਬਾਰ ਕਰਦੇ ਹੋ?
ਮੇਰਾ ਨਾਂ ਜੀ ਗੋਰਾ ਰਾਮ ਆ, ਅ, ਪਿੰਡ ਮੇਰਾ ਬਿਆਸ ਆ, ਬਿਆਸ ਦਾ ਵਿਸਾਖੀ।
ਹਾਂ,
ਮੈਂ ਅ, ਭੰਡਾਲ 'ਚ ਦੁਕਾਨ ਪਾਈ ਕਬਾੜ ਦੀ। ਮੈਨੂੰ ਅ, ਤਿੰਨ ਮਹੀਨੇ ਹੋ ਗਏ ਕਬਾੜ ਦੀ ਦੁਕਾਨ ਪਾਈ ਨੂੰ। ਤੋਂ ਕੁਝ ਕੁ ਦਿਨਾਂ 'ਚ ਇਹਨਾਂ 'ਚ ਪਿੰਡ ਇਹਨਾਂ ਦੇ ਪਿੰਡ 'ਚ ਚੋਰੀ ਹੋਈ ਆ।
ਨਹੀਂ, ਹੁਣ ਤੁਹਾਡੇ ਤੇ ਦੋਸ਼ ਲੱਗਿਆ ਤੁਹਾਡੇ ਤੇ ਵੀ ਤੁਸੀਂ ਚੋਰੀ ਦਾ ਸਮਾਨ ਖਰੀਦਿਆ, ਕੀ ਕਹਿਣਾ ਤੁਹਾਡਾ?
ਇਹਨਾਂ ਦੇ ਹਾਂਜੀ, ਮੇਰੇ ਤੇ ਦੋਸ਼ ਲੱਗਾ ਆ, ਕਹਿੰਦੇ ਚੋਰੀ ਦਾ ਸਮਾਨ ਕੀਤਾ।
ਹਾਂ
ਅ, ਪੰਮਾ ਪੰਮਾ ਦਾ ਫਾਦਰ ਆ ਤੇ ਉਹਦੇ ਮੁੰਡੇ ਦਾ ਨਾਂ ਸੀਪਾ ਨਹੀਂ, ਸੀਪਾ ਵੀ ਨਹੀਂ, ਦੀਪਾ, ਚਲੋ ਜੋ ਵੀ ਆ।
ਹਾਂ
ਪਹਿਲਾਂ ਉਹ ਇਕੱਲਾ ਆਇਆ, ਪਹਿਲਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਨੀ ਤੇਰੇ ਕੋਲ ਨਹੀਂ ਲੈਣਾ ਪਹਿਲਾਂ। ਫਿਰ ਆਪਣੇ ਡੈਡੀ ਨੂੰ ਮੈਂ ਨਾਲ ਲੈ ਕੇ ਆਇਆ। ਜਦੋਂ ਉਹ ਬਜ਼ੁਰਗ ਬੰਦੇ ਨੂੰ ਨਾਲ ਲੈ ਕੇ ਆਇਆ ਕਿ ਚੱਲ ਯਾਰ ਬਜ਼ੁਰਗ ਬੰਦਾ ਨਾਲ ਆਇਆ, ਫਿਰ ਮੈਂ ਉਹਦੇ ਕੋਲ ਸਮਾਨ ਲਿਆ, ਸਿਲੰਡਰ ਲਿਆ, ਇੱਕ ਫਿਲਟਰ ਆ ਤੇ ਇੱਕ ਉਹ ਐਲ ਸੀ ਡੀ ਆ। ਉਹ ਜੋ ਸਮਾਨ ਉੱਥੇ ਪਿਆ ਉਹਦੀ ਫੋਟੋ ਖਿੱਚ ਲਓ।
ਭਾਂਡੇ ਕਿਹੜੇ ਆ?
ਔਰ ਦੂਸਰੇ ਇੱਕ ਪਤੀਲੀ ਆ ਪਿੱਤਲ ਦੀ ਔਰ ਇੱਕ ਕੜਾਹੀ ਆ। ਉਹ ਚਾਰ ਥੋੜ੍ਹੀਆਂ ਕੁ ਘੜੀਆਂ ਜਿਹੀ ਹੋਣੀਆਂ। ਕਹਿੰਦਾ ਮੈਂ ਬਾਹਰੋਂ, ਮੇਰਾ ਡੈਡੀ ਬਾਹਰੋਂ ਲਿਆਇਆ। ਹਾਂਜੀ, ਔਰ ਉਹਦੀ ਵਾਈਫ ਨਾਲ ਵੀ ਗੱਲ ਹੋਈ ਸੀਪੀ ਦੀ, ਉਹਦੀ ਵਾਈਫ ਦੇ ਨਾਲ ਵੀ ਗੱਲ ਹੋਈ ਆ। ਫਿਰ ਉਹਨਾਂ ਦੇ ਬਕਾਇਦਾ ਮੈਂ ਘਰੇ ਵੀ ਗਿਆ, ਘਰੇ ਵੀ ਜਾ ਕੇ ਆਇਆ ਉਹਨਾਂ ਦੇ ਬਕਾਇਦਾ ਕਿ ਕਿਤੇ ਇੱਦਾਂ ਦਾ ਨਾ ਰਹਿੰਦਾ ਹੋਵੇ ਕਿਤੇ ਝੁੱਗੀ ਝਾਗੀ 'ਚ, ਬਕਾਇਦਾ ਉਹਦੇ ਘਰੇ ਜਾ ਕੇ ਆਇਆ। ਬਸ ਜੀ।
ਤੇ ਉਹ ਵਿਅਕਤੀ ਜਿਹੜਾ ਅਕਸਰ ਚੋਰੀਆਂ 'ਚ ਬਦਨਾਮ ਆ, ਤੁਹਾਨੂੰ ਇਹ ਨਹੀਂ ਲੱਗਾ ਵੀ ਉਸ ਚੋਰੀ ਦਾ ਸਮਾਨ ਹੋ ਸਕਦਾ?
ਮੈਨੂੰ ਲੱਗਾ ਸੀ, ਫਿਰ ਇਸੇ ਕਰਕੇ ਮੈਂ ਉਹਨਾਂ ਨੂੰ ਮੋੜਿਆ ਸੀ ਕਿ ਆਪਣੇ ਅ, ਕਿਸੇ ਘਰ ਦੇ ਵਿੱਚੋਂ ਲੈ ਕੇ ਆਓ, ਜਾਂ ਆਪਣੇ ਘਰ ਦੀ ਨੂੰ ਲੈ ਕੇ ਆਓ, ਜਾਂ ਮੰਮੀ ਨੂੰ ਲੈ ਕੇ ਆਓ, ਜਾਂ ਡੈਡੀ ਨੂੰ ਲੈ ਕੇ ਆਓ।
ਹਾਂ,
ਉਹ ਮੈਨੂੰ ਕਹਿੰਦਾ ਮੈਂ ਕਿਸੇ ਆਪਣੇ ਯਾਰ ਦੋਸਤ ਨੂੰ, ਮੈਂ ਕਿਹਾ ਨਹੀਂ, ਯਾਰ ਦੋਸਤ ਨੂੰ ਨਹੀਂ, ਆਪਣੇ ਘਰ ਦੇ ਮੈਂਬਰ 'ਚ ਕਿਸੇ ਕਿਸੇ ਨੂੰ ਵੀ ਲੈ ਆਓ। ਫਿਰ ਉਹਨਾਂ ਨੇ ਆਪਣੇ ਡੈਡੀ ਨੂੰ ਲਿਆਂਦਾ ਨਾਲ। ਉਹਨਾਂ ਦਾ ਡੈਡੀ ਹੈ ਅ, ਸਾਈਕਲ 'ਤੇ ਆਏ ਸੀ ਦੋਨੇ, ਤੇ ਉਹਨਾਂ ਦੇ ਡੈਡੀ ਨੇ ਤੇਰਾਂ ਸੌ ਰੁਪਇਆ ਬਣੇ ਸੀ ਪੈਸੇ ਸੀ, ਪੈਸੇ ਵੀ ਤੇਰਾਂ ਸੌ ਬਣੇ ਸੀ, ਜਿਸ ਦੇ ਵਿੱਚੋਂ ਹਜ਼ਾਰ ਰੁਪਇਆ ਉਹਨੇ ਆਪਣੇ ਡੈਡੀ ਨੂੰ ਦੇ ਦਿੱਤਾ, ਤਿੰਨ ਸੌ ਉਹ ਲੈ ਕੇ ਗਿਆ ਸੀ।
ਫਿਰ ਇਹ ਗੱਲ ਅਹ, ਸਾਹਮਣੇ ਕਿਵੇਂ ਆਈ ਵੀ ਇਹ ਸਮਾਨ ਜਿਹੜਾ ਚੋਰੀ ਦਾ ਵਾ?
ਅ, ਇਹ ਜਿਨ੍ਹਾਂ ਦੇ ਦੁਕਾਨ 'ਚ ਮੈਂ ਕਿਰਾਏ 'ਤੇ ਰਹਿੰਦਾ, ਉਹਨਾਂ ਦੀ ਕੁਛ ਚੋਰੀ ਹੋਈ ਆ ਤੇ ਉਹ ਕਹਿੰਦੇ ਅੱਜ, ਉਹ ਕਹਿੰਦੇ ਪਤਾ ਲੱਗਾ ਤੁਹਾਡੇ ਕੋਲ ਸਮਾਨ।
ਮਤਲਬ ਉਹਨਾਂ ਨੇ ਜੋ ਸਮਾਨ ਆਪਣਾ ਪਛਾਣ ਲਿਆ।
ਹਾਂ, ਉਹ ਕਹਿੰਦੇ ਪਤਾ ਲੱਗਾ।
ਅੱਛਾ।
ਫਿਰ ਉਹਨਾਂ ਨੇ ਮੈਨੂੰ ਇਹ ਪੁੱਛਿਆ ਕਿ ਤੁਹਾਡੇ ਕੋਲ ਆਹ ਸਮਾਨ, ਮੈਂ ਕਿਹਾ ਉਹਨਾਂ ਨੇ ਤਾਂ ਸਿਰਫ ਸਿਲੰਡਰ ਹੀ ਪਛਾਣਿਆ ਇੱਕ ਸਿਲੰਡਰ, ਤੇ ਮੈਂ ਉਹਨਾਂ ਨੂੰ ਦੱਸਿਆ ਫਿਰ ਫਿਲਟਰ ਵੀ ਹੈਗੀ ਦੀਦੀ ਮੇਰੇ ਕੋਲ, ਮੇਰੇ ਕੋਲ ਅ, ਭਾਂਡੇ ਵੀ ਹੈਗੇ ਮੇਰੇ ਕੋਲ ਜਿਹੜੇ ਤੁਸੀਂ ਕਹਿੰਦੇ ਹੋ ਨਾ, ਤੇ ਉਹ ਮੇਰੇ ਕੋਲ ਭਾਂਡੇ ਪਏ ਆ। ਦੀਦੀ ਕਹਿੰਦੇ ਭਾਂਡੇ ਕਾਫੀ, ਮੈਂ ਕਿਹਾ ਮੈਨੂੰ ਸਿਰਫ ਦੋ ਆ ਮੇਰੇ ਕੋਲ, ਇੱਕ ਉਹ ਆ ਕੀ ਪਤੀਲੀ ਆ, ਇੱਕ ਕੜਾਹੀ ਆ ਔਰ ਬਾਕੀ ਥੋੜ੍ਹੀ ਜਿਹੀ ਘੜੀਆਂ ਬਾਹਰ ਦੀਆਂ।
ਚੋਰੀ ਦਾ ਜਿਹੜਾ ਸਮਾਨ ਖਰੀਦਣਾ ਅਪਰਾਧ ਆ, ਤੁਹਾਡੇ ਤੇ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਕੀ ਕਹਿਣਾ ਤੁਹਾਡਾ?
ਹਾਂਜੀ, ਕਾਨੂੰਨੀ ਕਾਰਵਾਈ ਤਾਂ ਤਦ ਆ ਨਾ, ਮੇਰੇ ਤੇ ਜੀ ਸਦਕੇ ਕੋਈ ਗੱਲ ਨਹੀਂ, ਆਪਾਂ ਨੂੰ ਪ੍ਰੋਬਲਮ ਨਹੀਂ। ਉਹ ਤਾਂ ਮੈਂ ਉਹ ਜਦੋਂ ਉਹਦਾ ਫਾਦਰ ਨਾਲ ਆ ਗਿਆ, ਉਹਦਾ ਫਾਦਰ ਨਾਲ ਆ ਗਿਆ ਕਿ ਚੱਲ ਯਾਰ ਬਜ਼ੁਰਗ ਬੰਦਾ ਆਇਆ ਘਰ ਚੋਂ, ਆਪਣੇ ਡੈਡੀ ਨੂੰ ਲੈ ਕੇ ਆਇਆ, ਫਿਰ ਮੈਂ ਇਸ ਕਰਕੇ ਲਿਆ। ਜੇ ਬਾਈ ਦੇ ਇਕੱਲਾ ਆਂਦਾ ਫਿਰ ਮੈਂ ਵੀ ਅ, ਕਾਨੂੰ- ਅ, ਮੈਂ ਵੀ ਚੋਰ ਸੀ ਤੇ ਉਹ ਵੀ ਚੋਰ, ਫਿਰ ਸਾਡੇ ਦੋਨਾਂ ਤੇ ਕਾਰਵਾਈ ਹੁੰਦੀ ਜੀ। ਜੀ ਸਦਕੇ ਇਹ ਠੀਕ ਹੈ ਜੀ। ਹਾਂਜੀ।
ਹੁਣ ਤੁਸੀਂ ਅਹ, ਪੰਚਾਇਤ ਨੂੰ ਆਪਣੀ ਸਫਾਈ ਦਿੱਤੀ ਆ ਵੀ ਮੈਂ ਬਿਲਕੁਲ ਬੇਕਸੂਰ ਆ?
ਹਾਂਜੀ, ਸਰਪੰਚ ਸਾਹਿਬ ਆਪਣੇ ਇੱਥੋਂ ਭੰਡਾਲ ਦੇ ਸਰਪੰਚ ਸਾਹਿਬ ਆਏ ਮੇਰੇ ਕੋਲ, ਉਹ ਕਹਿੰਦੇ ਕਾਕਾ ਜਿਹੜੀ ਗੱਲ ਹੈਗੀ ਹੁਣ ਤੋਂ ਤੂੰ ਦੱਸ ਦੇ, ਚੱਲ ਫਿਰ ਆਪਾਂ ਇੱਦਾਂ ਬਹਿ ਗਏ ਨੇ।
ਹਾਂ,
ਮੈਂ ਉਹਨਾਂ ਨੂੰ ਜੀ ਸਾਰੀ ਸਫਾਈ ਦੇ ਦਿੱਤੀ ਆ। ਬਾਕੀ ਉਹਨਾਂ ਦੇ ਉਹਨਾਂ ਦੇ ਡੈਡੀ ਦੀ ਫੋਟੋ ਵੀ ਹੈਗੀ ਮੇਰੇ ਕੋਲ, ਮੈਂ ਤੁਹਾਨੂੰ ਇੱਕ ਮਿੰਟ ਦਿਖਾਉਂਦਾ।
ਚਲ ਕੋਈ ਨਹੀਂ, ਵਿੱਚ ਅਸੀਂ ਮੈਂਸ਼ਨ ਕਰ ਦਾਂਗੇ।
ਹਾਂ ਹਾਂਜੀ, ਜੋ ਵੀ ਹੈ ਜੀ, ਆਹ ਹੈਗੀ ਆ।
ਬਾਕੀ ਮੈਂ ਪੱਤਰਕਾਰ ਭਾਜੀ ਆ, ਇਹਨਾਂ ਨੂੰ ਮੈਂ ਸੈਂਡ ਕਰ ਦਿੰਦਾ ਆਪਣੀ ਵੀਡੀਓ ਜੋ ਵੀ ਜਿਹੜੀ ਮੈਂ ਬਣਾਈ ਪ੍ਰੂਫ ਆਪਣੇ ਤੌਰ ਤੇ, ਜਿਹੜੀ I D ਮੈਂ ਬਣਾਈ, ਮੈਂ ਉਹਨਾਂ ਨੂੰ ਸੈਂਡ ਕਰ ਦਿੰਦਾ। ਹਾਂਜੀ, ਬਾਕੀ ਚੋਰੀ ਦਾ ਇਹ ਹੈ ਕਿ ਸਰਪੰਚ ਸਾਹਿਬ ਆਏ ਆਪਣੇ ਕੋਲ, ਸਰਪੰਚ ਸਾਹਿਬ ਉਹਨਾਂ ਨੇ ਦੱਸਿਆ, ਮੌਕੇ ਤੇ ਆਣ ਕੇ ਵੇਖਿਆ ਵੀ ਆ ਸਮਾਨ ਜਿਹੜਾ ਹੈਗਾ ਆਪਣੇ ਕੋਲ, ਤੇ ਬਾਕੀ ਦੋ ਚੀਜ਼ਾਂ ਨੇ ਇਹਦੇ ਘਰੇ ਪਈਆਂ, ਉਹ ਮੈਂ ਇਹਨਾਂ ਨੂੰ ਕਿਹਾ ਉਹ ਦੀਦੀ ਸਵੇਰੇ ਲਿਆ ਕੇ ਦੇ ਦੂੰਗਾ ਤੁਹਾਨੂੰ, ਉਹ ਵੀ ਤੁਸੀਂ ਆਪਣੀ ਪਛਾਣ ਲਿਓ।
ਠੀਕ ਹੈ ਜੀ,
ਠੀਕ ਹੈ ਜੀ।
ਸ਼ੁਕਰੀਆ। ਮਾਤਾ ਜੀ, ਕੀ ਨਾਮ ਤੁਹਾਡਾ?
ਮਨਜੀਤ ਕੌਰ।
ਮਾਤਾ ਜੀ, ਇਹ ਚੋਰੀ ਸੰਬੰਧੀ ਤੁਹਾਨੂੰ ਕਿਵੇਂ ਅਹ, ਜਾਣਕਾਰੀ ਮਿਲੀ?
ਸਾਨੂੰ ਇਹਦੀ ਜਾਣਕਾਰੀ ਇੱਦਾਂ ਮਿਲੀ ਸੀਗੀ ਵੀ ਪਹਿਲਾਂ ਸਾਡੇ ਗੁਆਂਢ ਵਿੱਚ ਚੋਰੀ ਹੋਈ ਸੱਤੇ ਕੇ ਘਰ, ਉਹ ਅਸੀਂ ਦੇਖਿਆ ਉਹ ਵੀ ਆਰੀ ਨਾਲ ਵੱਡੇ ਸੀਗੇ ਜਿੰਦੇ। ਤੇ ਮੁੜ ਕੇ ਇਹ ਜਿਹੜੀ ਆ, ਇਹ ਸਾਨੂੰ ਕੱਲ੍ਹ ਤਕਾਲੀ ਸ਼ੱਕ ਪਈ ਆ, ਅਸੀਂ ਉਹਦੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਆ, ਉਹ ਆਏ ਆ, ਅਸੀਂ ਦੇਖਿਆ ਆ, ਫਿਰ ਅਸੀਂ ਸਰਪੰਚ ਨੂੰ ਫੋਨ ਕੀਤਾ ਆ।
ਇਹ ਜਿਹੜੀ ਚੋਰੀ ਹੋਈ ਤੁਹਾਡੇ ਗੁਆਂਢ ਚ ਹੋਈ ਆ?
ਗੁਆਂਢ ਆ, ਬਿਲਕੁਲ ਗੁਆਂਢ ਆ।
ਤੁਹਾਨੂੰ ਕਿਵੇਂ ਪਤਾ ਲੱਗਾ?
ਤੇ ਜਦੋਂ ਅਸੀਂ ਸਾਡੇ ਲਾਗੇ ਗੁਆਂਢ ਆ, ਸਾਨੂੰ ਪਤਾ ਲੱਗਣਾ ਹੀ ਆ ਵੀ ਕਦੋਂ ਕੀਤੀ ਕਦੋਂ ਨਹੀਂ, ਇਹ ਨਹੀਂ ਸਾਨੂੰ ਪਤਾ ਵੀ ਕਦੋਂ ਕੀਤੀ ਕਦੋਂ ਨਹੀਂ ਕੀਤੀ।
ਅੱਛਾ।
ਤੇ ਜਦੋਂ ਅਸੀਂ ਦੇਖਿਆ ਫਿਰ ਇਹਨਾਂ ਨੂੰ ਸੱਦਿਆ ਰਿਸ਼ਤੇਦਾਰਾਂ ਨੂੰ, ਤੇ ਇਹਨਾਂ ਨਾਲ ਕੇ ਦੇਖਿਆ, ਮੈਂ ਨਾਲ ਸਮਾਨ ਦੇਖਣ ਗਈ ਆ, ਫਿਰ ਸਰਪੰਚ ਨੂੰ ਫੋਨ ਕੀਤਾ, ਸਰਪੰਚ ਨੇ ਹੈਲਪ ਕੀਤੀ ਸਾਰੀ। ਤੇ ਕਵਾੜ ਕਵਾੜੀਏ ਤਾਂ ਹੁਣ ਬਰਾਮਦ ਹੋ ਗਿਆ, ਹੁਣ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ।
ਜਿਹੜੇ ਨੌਜਵਾਨ ਤੇ ਚੋਰੀ ਦੇ ਦੋਸ਼ ਲੱਗੇ ਆ, ਉਹਦਾ ਬਿਹੇਵ ਕਿਹੋ ਜਿਹਾ ਵਾ? ਇਸ ਤੋਂ ਪਹਿਲਾਂ ਵੀ ਕੋਈ ਇਦਾਂ ਦੀਆਂ ਕੋਈ ਚੋਰੀ?
ਬਥੇਰੀਆਂ, ਕੋਈ ਨਹੀਂ ਛੱਡੀ।
ਅੱਛਾ। ਕੀ ਵਿਸਤਾਰ ਨਾਲ ਦੱਸੋ ਜੀ।
ਹਾਂ, ਮੰਦਰ ਦੇ ਵਿੱਚੋਂ ਵੀ ਚੋਰੀ ਕੀਤੀ, ਉਦੋਂ ਆਏ ਸੀਗੇ ਉੱਚੇ ਵਾਲੇ ਫੜਨ।
ਉੱਚੇ ਪੁਲਿਸ ਵਾਲੇ?
ਹਾਂ, ਉਹਨਾਂ ਨੇ ਇੰਨਾ ਟਾਂਚੀ ਤੇ ਕੁੱਟਿਆ ਸੀ ਜਿਹੜਾ ਨਾ ਹੋਵੇ। ਸਾਨੂੰ ਬਾਅਦ ਚ ਪਤਾ ਲੱਗਾ ਵੀ ਇਹ ਇਸ ਕੰਮ ਦੇ ਵਿੱਚ ਨਾਲ ਹੀ ਸੀਗਾ ਇੱਕ ਮੁੰਡਾ ਹੋਰ ਇੱਥੋਂ। ਹਾਂ, ਫਿਰ ਕੇਸ ਪਿਆ ਸੀ ਵੀ ਇਹ ਜੇਲ੍ਹ ਚ ਗਿਆ, ਜੇਲ੍ਹ ਚ ਉਹਦੇ ਘਰ ਵਾਲੀ ਹੁਣ ਲਿਆਈ ਛੁਡਾ ਕੇ, ਤੇ ਹੁਣ ਇਹਨੇ ਗੁਆਂਢ ਕਰ ਲਈ, ਗੁਆਂਢ ਨਾ ਕਰਦਾ ਹੋਰ ਥੋੜ੍ਹਾ ਜਿਹਾ ਦੁਨੀਆ ਕਰਨ ਨੂੰ। ਹੁਣ ਉਹ ਘਰ ਨਹੀਂ ਗੇ, ਭਾ ਕੇ ਸਾਡਾ ਹੀ ਨਾਂ ਲੱਗਣਾ ਸੀ, ਨਾ ਹੀ ਮੇਰੇ ਰਿਸ਼ਤੇਦਾਰ ਆ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਵੀ ਇੱਕ ਤੇ ਚੋਰਾਂ ਨੂੰ ਵੀ ਹੈਲਪ ਨਹੀਂ ਹੋਣੀ ਚਾਹੀਦੀ, ਦੂਜੀ ਗੱਲ ਇਹ ਆ ਵੀ ਮਗਰ ਨਹੀਂ ਕੋਈ ਜਾਣਾ ਚਾਹੀਦਾ, ਵੀ ਜੇ ਕੋਈ ਹੈਲਪ ਕਰੇ ਵੀ ਸਖਤ ਕਾਨੂੰਨ ਹੋਣਾ ਚਾਹੀਦਾ ਆ। ਤੇ ਜਿਹੜੀ ਇਹ ਚੋਰੀ ਆ, ਇਹ ਪੂਰਾ ਸਮਾਨ ਉਹਨਾਂ ਦਾ ਮਿਲਣਾ ਚਾਹੀਦਾ ਹੈ। ਹਾਂ, ਤੇ ਜਿਹੜਾ ਹੈਲਪ ਕਰੇ ਜਾਂ ਜ਼ਮਾਨਤ ਦੇਵੇ, ਉਹਦੀ ਬਾਈਕਾਟ ਕਰੋ, ਫੇਰ ਹੀ ਸਰਕਾਰ ਆ, ਹੈਗਾ ਨਾ।
ਨਹੀਂ, ਜ਼ਮਾਨਤ ਲੈਣਾ ਤਾਂ ਕਾਨੂੰਨਾਂ ਨੇ ਇੱਕ ਅਧਿਕਾਰ ਆ ਉਹਨੂੰ, ਬਾਕੀ ਪਿੰਡ ਨੂੰ ਨਹੀਂ ਚਾਹੀਦਾ ਉਹਦੀ ਹੈਲਪ ਕਰਨੀ।
ਨਹੀਂ ਕਈ ਯਾਰ ਪਿੰਡ ਦੇ ਜਾਂ
ਜੇ ਹੁਣ ਆ ਗਿਆ, ਫੜਿਆ ਗਿਆ, ਸਮਾਨ ਵੀ ਫੜਿਆ ਗਿਆ ਕਬਾੜੀਏ, ਤੇ ਜੇ ਕਹਿਣਗੇ ਵੀ ਹਾਂ ਵੀ ਅਸੀਂ ਛਡਾ ਲਈਏ, ਇੱਥੇ ਇੱਥੇ ਨਹੀਂ ਉਹ ਕਿਨੇ ਵੀ ਛੱਡਣਾ, ਤੇ ਇਹ ਤੇ ਸਖਤ ਕਾਨੂੰਨ ਹੋਣਾ ਚਾਹੀਦਾ ਆ। ਭਾਵੇਂ ਅਸੀਂ ਬੁੜੀਆਂ ਕੱਲੀਆਂ ਆ, ਕੱਲੀਆਂ ਅਸੀਂ ਬਹਿ ਵੀ ਸਕਦੀਆਂ ਆ, ਅਸੀਂ ਕਿਤੇ ਜਾਣਾ ਵੀ ਆ ਆਉਣਾ ਵੀ, ਫਿਰ ਤਾਂ ਸਾਡੇ ਤਾਂ ਘਰ ਹੀ ਲੁੱਟ ਹੋ ਜਾਣਗੇ। ਸਾਡੇ ਕਿਹੜਾ ਕੱਲਿਆਂ ਦੇ, ਇਹ ਉੱਥੇ ਕੱਲਿਆਂ ਦੇ ਹੋਏ ਆ। ਹੁਣ ਆਹ, ਮ, ਦੁਕਾਨ ਆ, ਵੀਡੀਓ ਦਾ ਮੁੰਡਾ ਆ ਮ, ਕੁਲਵੰਤ, ਉਹਦੇ ਹੋਈ ਆ।
ਕੀ ਕਰੂ ਚੋਰਾਂ ਨੂੰ ਅਸੀਂ?
ਇਸ ਤੋਂ ਇਲਾਵਾ ਹੋਰ ਕਿੰਨੀਆਂ ਕੁ ਪਿੰਡ 'ਚ ਚੋਰੀਆਂ ਹੋਈਆਂ?
ਬਥੇਰੀਆਂ ਹੋਈਆਂ ਆ ਅੱਜ ਕੱਲ੍ਹ ਨਵੀਆਂ। ਪਹਿਲਾਂ ਤਾਂ ਉੱਧਰਲੀ ਪੱਤੀ ਹੁੰਦੀਆਂ ਸੀ, ਹੁਣ ਸਾਡੀ ਪੱਤੀ ਆ ਗਈ।
ਪਿਛਲੇ ਸਾਲ ਵੀ ਛੇ ਸੱਤ ਲਗਾਤਾਰ ਚੋਰੀਆਂ ਹੋਈਆਂ।
ਹਾਂ, ਲੰਬਾਈ ਪੱਤੀ ਹੋਈਆਂ
ਇਹਨੂੰ ਡੱਕਿਆ ਵੀ ਨਾਲ ਪੰਜ ਸੌ ਦਾ ਵੀ ਲਈ ਫਿਰਦਾ।
ਹੈਂ। ਤੇ ਜਿਹੜਾ ਦੂਸਰਾ ਆ, ਸਾਡੀ ਬਈ ਗਲੀ ਦੇ ਵਿੱਚ ਆਉਂਦੇ ਅਮਲੀ ਬਹੁਤ ਜ਼ਿਆਦੇ, ਅਸੀਂ ਪਰੇਸ਼ਾਨ, ਸਾਡੀਆਂ ਧੀਆਂ ਸਾਰੀਆਂ ਦੇ ਇੱਕੋ ਜਿਹੀਆਂ ਹੀ ਆ। ਉਹ ਬੰਦ ਹੋਣੇ ਚਾਹੀਦੇ ਆ, ਚਾਹੇ ਸਰਪੰਚ ਕਰਾ ਦੇਵੇ ਚਾਹੇ ਪੁਲਿਸ ਕਰਾ ਦੇਵੇ। ਇਹ ਜ਼ਿੰਮੇਵਾਰੀ ਸਰਪੰਚ ਦੀ ਹੁਣ ਬਣਦੀ ਆ, ਠੀਕ ਹੈ ਨਾ? ਹਾਂ, ਪ੍ਰਸ਼ਾਸਨ ਨੂੰ ਇਹ ਕਵੇ, ਸਰਪੰਚ ਤਾਂ ਆਪੇ ਹੋ ਜਾਊਗੀ। ਨਾ ਮੈਂ ਡਰ ਕੇ ਗੱਲ ਕਰਦੀ, ਨਾ ਮੈਂ ਚੋਰੀ ਕਰਦੀ ਆ।
ਪਿੰਡ 'ਚ ਨਸ਼ਾ ਕਿੰਨਾ ਕੁ?
ਉਹਦਾ ਨਹੀਂ ਮੈਨੂੰ ਪਤਾ ਕਿੰਨਾ ਕਿ ਨਸ਼ਾ, ਜਿਹੜੀ ਗੱਲ ਦਾ ਮੈਨੂੰ ਪਤਾ ਮੈਂ ਉਹ ਕਰੂੰਗੀ। ਮੈਂ ਕਹਿੰਦਾ ਨਸ਼ੇ ਆ, ਨਸ਼ੇ ਵਾਲੇ ਆਉਂਦੇ ਆ, ਹੋਰ ਕਿਹੜੇ ਆਉਂਦੇ ਆ?
ਚਲੋ ਠੀਕ ਹੈ ਜੀ,
ਅਮਲੀ ਆਉਂਦੇ ਆ, ਝੰਡਿਆਂ ਵਰਗੇ ਆਉਂਦੇ ਆ। ਰਾਤ ਦੇ ਬਾਰਾਂ ਬਾਰਾਂ ਵਜੇ ਤੇ ਰਹਿੰਦੇ, ਫੇਰ ਕੁੰਡੇ ਖੜਕਾ ਕੇ ਜਾਂਦੇ ਆ।
ਮਿਲਦਾ ਤਾਂ ਸਮਾਨ ਚੋਰੀਆਂ ਕਰਦੇ।
ਆਪ ਇਹੀ ਕਰਦੇ, ਹੋਰ ਕਿੱਥੋਂ ਕਰਨੀਆਂ?
ਧੰਨਵਾਦ ਜੀ।
ਗੁਰਮੇਲ ਸਿੰਘ ਜੀ।
ਜਿਹੜੇ ਪਰਿਵਾਰ 'ਚ ਚੋਰੀ ਹੋਈ ਆ, ਕੀ ਤੁਹਾਡੇ ਲੱਗਦੇ?
ਮੇਰੇ ਸਾਂਢੂ ਲੱਗਦੇ ਜੀ ਸਰਦਾਰ ਗੁਲਜ਼ਾਰ ਸਿੰਘ।
ਕਿਸ ਪਿੰਡ ਦੇ ਰਹਿਣ ਵਾਲੇ ਆ?
ਗੁਲਜ਼ਾਰ ਸਿੰਘ ਭੰਡਾਲ ਬੇਟ ਦੇ ਜੀ। ਮੇਰਾ ਪਿੰਡ ਅਕਬਰਪੁਰ, ਡਾਕਖਾਨਾ ਸੁਰਖਪੁਰ।
ਚੋਰੀ ਕਿੱਦਣ ਹੋਈ ਹੈ?
ਚੋਰੀ ਦਾ ਨਹੀਂ ਪਤਾ ਕਿਦਣ ਹੋਈ ਆ ਜੀ। ਸਾਨੂੰ ਕੱਲ੍ਹ ਸ਼ਾਮੀ ਫੋਨ ਗਿਆ ਜੀ ਬੀਬੀ ਮਨਜੀਤ ਕੌਰ, ਜਿਹੜੇ ਇਹਦੇ ਗੁਆਂਢੀ ਆ, ਉਹਨਾਂ ਸਾਨੂੰ ਦੱਸਿਆ ਵੀ ਸਾਨੂੰ ਸ਼ੱਕ ਹੈ ਤੁਹਾਡੇ ਘਰ ਚੋਰੀ ਹੋਈ ਆ, ਤੁਸੀਂ ਸਮਾਨ ਦੇਖੋ ਆਣ ਕੇ। ਅਸੀਂ ਰਾਤ ਆਏ ਆ, ਸਾਰਾ ਸਮਾਨ ਸਾਡਾ ਖਿਲਰਿਆ ਪਿਆ ਸੀਗਾ ਜੀ, ਜਿਹਦੇ ਵਿੱਚ ਕੋਈ ਪੱਖਾ ਨਹੀਂ ਛੱਡਿਆ ਉਹਨਾਂ ਨੇ ਜੀ। ਅੱਠ ਅੱਠ ਪੱਖੇ ਸੀ ਘਰ ਦੇ ਵਿੱਚ, ਫਰਿੱਜ ਦੀ ਮੋਟਰ ਖੋਲ੍ਹੀ ਆ, ਕੂਲਰ ਦੀ ਮੋਟਰ ਖੋਲ੍ਹੀ ਹੋਈ ਆ, ਸਕੂਟੀ ਦਾ ਇੰਜਣ ਖੋਲ੍ਹਿਆ ਹੋਇਆ ਜੀ ਵਿੱਚੋਂ, ਤੇ ਟੂਟੀਆਂ ਖੋਲ੍ਹੀਆਂ ਹੋਈਆਂ, ਤੇ ਭਾਂਡੇ ਤਕਰੀਬਨ ਪਤੀਲੇ ਪਤੂਲੇ ਵੱਡੇ ਭਾਂਡੇ ਜਿਹੜੇ ਸਾਰੇ ਚੱਕੇ ਗਏ ਸਾਡੇ।
ਇਹ ਜਿਹੜਾ ਪਰਿਵਾਰ ਹੈ, ਇਹ ਕਿੱਥੇ ਰਹਿੰਦਾ?
ਇਹ ਇੰਗਲੈਂਡ 'ਚ ਰਹਿ ਜੀ ਉਹ।
ਤੇ ਘਰ ਦੀ ਹੁਣ ਦੇਖਭਾਲ?
ਦੇਖਭਾਲ ਕਦੇ ਕਦੇ ਹੀ ਆਉਂਦੇ ਜੀ ਉਹ, ਮੈਂ ਆਉਣਾ ਜਾਂ ਇਹ ਇਹਦਾ ਇਹ ਇਹਨਾਂ ਦੇ ਘਰ ਵਾਲੀ ਦਾ ਭਰਾ ਵਾ ਗੁਰਬਖਸ਼ ਸਿੰਘ, ਉਹ ਆਉਂਦੇ ਹੁੰਦੇ ਕਦੇ ਕਦੇ ਜੀ।
ਟੋਟਲ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਪੱਕਾ ਆਈਡੀਆ ਤੇ ਲੱਗੂਗਾ ਜੀ ਉਹਦੇ ਆਇਆਂ ਤੋਂ। ਸਾਡੇ ਹਿਸਾਬ ਨਾਲ ਲੱਖ ਰੁਪਈਏ ਤੋਂ ਉੱਪਰ ਨੁਕਸਾਨ ਹੋਇਆ ਜੀ। ਬਾਕੀ ਉਹਨਾਂ ਦੇ ਆਉਣ ਤੇ ਪਤਾ ਲੱਗੂਗਾ ਵੀ ਕੀ ਕੀ ਉਹਨਾਂ ਦਾ ਹੋਰ ਚੋਰੀ ਹੋਇਆ ਜੀ।
ਫਿਰ ਤੁਸੀਂ ਚੋਰੀ ਸੰਬੰਧੀ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਦਿੱਤੀ ਆ ਜੀ।
ਪੁਲਿਸ ਮੌਕੇ ਤੇ ਆਈ ਹੈ?
ਆਈ ਆ ਜੀ, ਸਵੇਰੇ ਆਈ ਕੋਲ।
ਪਤਾ ਲੱਗਾ ਵਾ ਜਿਹੜੇ ਉਹ ਕੁਆੜੀ ਵੱਲੋਂ ਖਰੀਦ ਸਮਾਨ ਦੀ ਕੀਤੀ ਗਈ ਆ, ਉੱਥੋਂ ਸਮਾਨ ਬਰਾਮਦ ਹੋ ਗਿਆ?
ਹਾਂਜੀ, ਹੋਇਆ ਜੀ।
ਉੱਥੋਂ ਕਿੰਨਾ ਕੁ ਸਮਾਨ ਬਰਾ- ਬਰਾਮਦ ਹੋਇਆ?
ਉਹਦੇ ਕੋਲੋਂ ਦੋ ਸਿਲੰਡਰ ਜੀ ਤੇ ਐਲ ਐਲ ਈ ਡੀ ਇੱਕ ਬਰਾਮਦ ਹੋਈ ਆ ਜੀ, ਤੇ ਇੱਕ ਉਹ ਮੈਂ ਕਹਿੰਦਾ ਮਾਈਕਰੋ ਮਾਈਕਰੋ ਹੋਇਆ ਇੱਕ, ਨਹੀਂ ਮਾਈਕਰੋ ਨਹੀਂ ਹੋਇਆ, ਫਿਲਟਰ ਹੋਇਆ ਜੀ ਇੱਕ ਉਹਨਾਂ ਕੋਲ।
ਲਗਭਗ ਪੰਜ ਛੇ ਆਈਟਮਾਂ ਹੋ ਗਈਆਂ ਵਾ।
ਹਾਂਜੀ, ਹੋ ਗਈਆਂ, ਪੰਜ ਛੇ ਆਈਟਮਾਂ ਹੋ ਗਈਆਂ ਜੀ।
ਦੋ ਸਿਲੰਡਰ, ਹਾਂਜੀ।
ਦੋ ਸਿਲੰਡਰ ਹੋ ਗਏ। ਹਾਂਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਤੁਹਾਡੀ?
ਸਾਡੀ ਮੰਗ ਇਹੋ ਹੀ ਆ, ਜਿਹੜੇ ਚੋਰ ਆ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਜੀ, ਤਾਂ ਕਿ ਹੋਰ ਘਰ ਬਚ ਜਾਣ ਜੀ ਇਸ ਕੰਮ ਤੋਂ ਜੀ। ਇਹ ਪਹਿਲਾਂ ਵੀ ਇਹਨਾਂ ਚੋਰੀਆਂ ਕਾਫੀ ਕੀਤੀਆਂ ਜੀ, ਤੇ ਹੁਣ ਪ੍ਰਸ਼ਾਸਨ ਕੋਲ ਮੰਗ ਸਾਡੀ ਇਹੋ ਹੀ ਆ ਵੀ ਬਾਕੀ ਚੋਰੀਆਂ ਨਾ ਹੋਣ, ਬਾਕੀ ਲੋਕ ਬਚ ਜਾਣ। ਸਾਡੇ ਨਾਲ ਜੋ ਹੋਇਆ ਉਹ ਹੋਇਆ।
ਮੌਕੇ ਤੇ ਪੁਲਿਸ ਅੱਜ ਆਈ ਸੀ, ਕੀ ਕੀ ਤੁਹਾਨੂੰ ਵਿਸ਼ਵਾਸ ਦਵਾਇਆ ਪੁਲਿਸ ਨੇ?
ਉਹਨਾਂ ਕਿਹਾ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ ਇਹਨਾਂ ਵਿਰੁੱਧ।
ਪਿੰਡ ਵਾਸੀਆਂ ਵੱਲੋਂ, ਪੰਚਾਇਤ ਵੱਲੋਂ, ਸਰਪੰਚ ਸਾਹਿਬ ਵੱਲੋਂ ਕੀ ਸਹਿਯੋਗ ਹੈ ਤੁਹਾਨੂੰ?
ਪੂਰਾ ਸਹਿਯੋਗ ਆ ਜੀ, ਪਿੰਡ ਵਾਸੀਆਂ ਦਾ ਸਹਿਯੋਗ ਆ। ਸਰਪੰਚ ਸਾਹਿਬ ਸਾਡੇ ਨਾਲ ਸਵੇਰ ਦੇ ਖੜੇ ਆ ਜੀ, ਬਿਲਕੁਲ ਸਾਡੀ ਮਦਦ ਕਰ ਰਹੇ ਜੀ, ਬਹੁਤ ਜ਼ਿਆਦਾ ਮਦਦ ਕਰ ਰਹੇ ਸਾਡੀ।
ਹੁਣ ਜਿਹਦੇ ਵੱਲੋਂ ਜੋ
ਬੀਬੀ ਮਨਜੀਤ ਕੌਰ ਨੇ ਸ਼ੁਰੂ ਕੀਤਾ ਜੀ ਕੰਮ ਇਹੋ, ਉਹਨੇ ਸਾਨੂੰ ਦੱਸਿਆ ਚੋਰੀ ਦਾ, ਉਹਨੇ ਸਰਪੰਚ ਸਾਹਿਬ ਨੂੰ ਫੋਨ ਕੀਤਾ, ਸਰਪੰਚ ਸਾਹਿਬ ਸਾਡੇ ਕੋਲ ਉਦੋਂ ਸਾਡੇ ਨਾਲ ਹਾਜ਼ਰ ਆ। ਬੀਬੀ ਮਨ
ਸਰਪੰਚ ਸਾਹਿਬ ਨੇ ਦੱਸਿਆ ਕਿ ਜਿਹੜਾ ਚੋਰ ਹੈ ਉਹ ਵੀ ਇਸੇ ਪਿੰਡ ਦਾ ਵਾ, ਉਹਦਾ ਕੋਈ ਪੱਖ ਨਹੀਂ ਲਿਆ ਜਾਊਗਾ?
ਨਹੀਂ ਲਿਆ ਜਾਊਗਾ ਜੀ, ਬਿਲਕੁਲ ਨਹੀਂ ਪੱਖ ਲਿਆ ਜਾਊਗਾ।
ਠੀਕ ਹੈ ਜੀ।
Live Tej Channel ਦੇ ਲਈ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।